Amritsar Kesari page ਦੇਖਣ ਵਾਲੇ ਸਾਰੇ ਦੋਸਤਾਂ ਦਾ ਸਵਾਗਤ ਹੈ। ਪਿਛਲੇ ਦਿਨੀ ਹੀ amritsar ਦੇ ਮਜੀਠਾ ਰੋਡ ਦੇ ਨਾਲ ਲੱਗਦੇ ਨੌਸ਼ਹਿਰਾ ਖੁਰਦ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਸ਼ਰੇਆਮ ਜਿਹੜੀ ਗੁੰਡਾਗਰਦੀ ਕੀਤੀ ਗਈ ਹੈ, ਜਿਹਦੀਆਂ ਕਿ ਵੀਡੀਓ ਵੀ ਸਾਹਮਣੇ ਆਈਆਂ ਨੇ, ਜਿਹਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਪੰਜਾਬ ਪੁਲਿਸ ਦਾ ਮੁਲਾਜ਼ਮ ਤਾਂ ਨਾਲ ਉਸ ਦਾ ਪਰਿਵਾਰ ਜਿਹੜਾ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ, ਤਾਂ ਉਹਨਾਂ ਦੇ ਵੱਲੋਂ ਗੁੰਡਾਗਰਦੀ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਜਿਹੜਾ ਜ਼ਖਮੀ ਹੋ ਚੁੱਕਾ, ਤਾਂ ਉਹਨੂੰ amritsar ਦੇ ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਪਹਿਲਾਂ ਅਸੀਂ ਤੁਹਾਨੂੰ ਤਸਵੀਰ ਵੀ ਸਾਂਝੀ ਕਰਦੇ ਪਏ ਹਾਂ, ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਨੌਜਵਾਨ ਜਿਹੜਾ ਵਾ ਉਹ ਦਾਖਲ ਦਿਖਾਈ ਦੇ ਰਿਹਾ। ਤੇ ਜੇਕਰ ਅਸੀਂ ਉਹਦੇ ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਉਹ ਵੀ ਵੱਡੀ ਗਿਣਤੀ ਦੇ ਵਿੱਚ ਇਸ ਕਮਰੇ ਦੇ ਵਿੱਚ ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦੀ ਤਸਵੀਰ ਅਸੀਂ ਬਿਲਕੁਲ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਇਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪੰਜਾਬ ਪੁਲਿਸ ਦਾ ਜਿਹੜਾ ਮੁਲਾਜ਼ਮ ਆ ਉਸ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ, ਜਿਸ ਤੋਂ ਬਾਅਦ ਹਜੇ ਤੱਕ ਕੋਈ ਵੀ ਪੰਜਾਬ ਪੁਲਿਸ ਦਾ ਮੁਲਾਜ਼ਮ ਇੱਥੇ ਨਹੀਂ ਪਹੁੰਚਿਆ, ਨਾ ਹੀ ਕੋਈ ਕਾਰਵਾਈ ਉਹਨਾਂ ਦੇ ਉੱਪਰ ਹੋਈ ਆ। ਤਾਂ ਅਸੀਂ ਕੁਝ ਵੀਡੀਓ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜਿਹੜੀਆਂ ਉੱਥੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਬਣਾਈਆਂ ਗਈਆਂ ਨੇ। ਤਾਂ ਉਸ ਵੀਡੀਓ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਪੰਜਾਬ ਪੁਲਿਸ ਦਾ ਮੁਲਾਜ਼ਮ ਜਿਹੜਾ ਵਰਦੀ ਦੇ ਵਿੱਚ ਦਿਖਾਈ ਦੇ ਰਿਹਾ, ਤਾਂ ਉਸ ਦੇ ਵੱਲੋਂ ਵੀ ਜਿਹੜੀਆਂ ਗੰਦੀਆਂ ਗਾਲਾਂ ਜਿਹੜੀਆਂ ਨੇ ਉਹ ਕੱਢੀਆਂ ਜਾ ਰਹੀਆਂ ਨੇ। ਤਾਂ ਨਾਲ ਦੇ ਨਾਲ ਵੀਡੀਓ ਬਣਾਉਣ ਵਾਲੇ ਨੌਜਵਾਨ ਦਾ ਫੋਨ ਵੀ ਥੱਲੇ ਸੁੱਟ ਦਿੱਤਾ ਜਾਂਦਾ, ਜਿਹਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਪਰਿਵਾਰਕ ਮੈਂਬਰਾਂ ਦੇ ਨਾਲ ਅਸੀਂ ਲਗਾਤਾਰ ਗੱਲਬਾਤ ਵੀ ਕਰਦੇ ਹਾਂ। ਤਾਂ ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਰੂਪਾ ਹੈ।
ਹਾਂਜੀ, ਕੀ ਹੋਇਆ ਜੀ ਉੱਥੇ ਕੱਲ?
ਪਰਸੋਂ ਮੇਰੇ ਘਰ ਵਾਲੇ ਆਏ ਹੈਗੇ, ਗਲੀ 'ਚ ਉਹਨਾਂ ਨੇ ਟੈਂਪੂ ਲਾਇਆ ਆ ਤੇ ਉਹਨਾਂ ਦੀ ਗੱਡੀ ਪਿੱਛੋਂ ਆਈ ਤੇ ਹਾਰਨ ਵਜਾ ਰਹੀ ਸੀਗੀ ਤੇ ਗੱਡੀ ਲੰਘ ਜਾਣੀ ਸੀਗੀ, ਤੇ ਇਹਨਾਂ ਨੇ ਜਾਣ ਬੁੱਝ ਕੇ ਮੁਲਾਜ਼ਮ ਮੌਕੇ ਤੇ ਹੋ ਕੇ ਤੇ ਆਪਣੀ ਜਨਾਨੀ ਨਾਲ ਮਰਵਾ ਰਿਹਾ ਮੇਰੇ ਬੰਦੇ ਨੂੰ। ਇਹਦੀ ਮੈਂ ਚਾਹੁੰਦੀ ਇਹਦੀ ਵਰਦੀ ਵੀ ਲੱਥ ਜਾਵੇ। ਇਹੋ ਜਿਹੇ ਮੁਲਾਜ਼ਮ ਨੂੰ ਹੀ ਕੀ ਕਰਨਾ ਜਿਹੜਾ ਆਪਣੀ ਜਨਾਨੀ ਨਾਲ ਜੁੱਤੀਆਂ ਮੇਰੇ ਬੰਦੇ ਨੂੰ ਮਰਵਾ ਰਿਹਾ ਆ। ਇਹ ਤਾਂ ਮੁਲਾਜ਼ਮ ਹੋਣ ਦਾ ਕੀ ਫਾਇਦਾ? ਮੈਂ ਚਾਹੁੰਦੀ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ। ਗੱਲ ਨਿਪਟ ਗਈ। ਇਹਨਾਂ ਨੇ ਫੇਰ ਇਹਨਾਂ ਨੂੰ ਮੈਂ ਰੋਕ ਲਿੱਤਾ ਸੀਗਾ ਕਿ ਤੁਸੀਂ ਜਾਇਓ ਨਾ, ਇਹਨਾਂ ਦਾ ਕੋਈ ਭਰੋਸਾ ਨਹੀਂ ਹੈਗਾ, ਇਹਨਾਂ ਨੇ ਫੇਰ ਤੁਹਾਨੂੰ ਮਾਰਨਾ ਕੁੱਟਣਾ ਹੈਗਾ ਆ। ਮੁੜ ਕੇ ਸਾਰੀ ਗੱਲ ਨਿਬੜ ਗਈ, ਪੁਲਿਸ ਵੀ ਆਈ ਸੀਗੀ, ਉਹਨਾਂ ਨੇ ਵੀ ਕਹਿਤਾ ਕੋਈ ਗੱਲਬਾਤ ਨਹੀਂ, ਸਾਰਾ ਕੰਮ ਠੱਪ ਹੋ ਗਿਆ। ਇਹਨਾਂ ਨੇ ਜਾਣਬੁੱਝ ਕੇ ਬੰਦੇ ਪਵਾਏ ਮੇਰੇ ਬੰਦੇ ਨੂੰ।
ਝਗੜੇ ਦੀ ਸ਼ੁਰੂਆਤ ਕਿੱਥੋਂ ਹੋਈ ਹੈ ਜੀ?
ਇਹ ਘਰੋਂ ਹੀ ਹੋਈ ਨੇ। ਇਹ ਟੈਂਪੂ ਚਲਾ ਰਹੇ ਸੀਗੇ, ਮਤਲਬ ਹਾਈਵੇ ਤੇ ਹੀ ਟੈਂਪੂ ਚਲਾ ਰਹੇ ਸੀਗੇ, ਤੇ ਮੁੜ ਕੇ ਇਹਨਾਂ ਨੇ ਹੱਥਾ ਪਾਈ, ਬੰਦੇ ਬੁੰਦੇ ਬੁਲਵਾਏ ਉਹਨਾਂ ਨੂੰ, ਇਹਨਾਂ ਨੂੰ ਮਰਵਾਇਆ ਇਹਨਾਂ ਨੇ। ਤੇ ਮੈਂ ਚਾਹੁੰਦੀ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਤਾਂ ਤੁਹਾਡੇ ਘਰ ਦੇ ਬਾਹਰ ਕਿੰਨੇ ਜਿਹੜੇ ਨੌਜਵਾਨ ਤੇ ਹੋਰ ਜਿਹੜੇ ਮੁਲਾਜ਼ਮ ਇੱਥੇ ਪਹੁੰਚੇ ਸੀ?
ਕਾਫੀ ਜਣੇ ਸੀਗੇ, ਸਾਡਾ ਸਾਰਾ ਪਿੰਡ ਹੀ ਸਾਰਾ ਬਾਹਰ ਸੀਗਾ। ਤੇ ਮੇਰੀ ਚਾਚੀ ਸੱਸ ਲੱਗਦੀ ਹੈਗੀ, ਉਹਨੇ ਹੀ ਇਹਨਾਂ ਨੂੰ ਜੁੱਤੀਆਂ ਮਾਰੀਆਂ। ਚਲੋ ਇਹਨਾਂ ਨੇ ਤਾਂ ਵੀ ਨਹੀਂ ਕਿਹਾ ਕਿ ਜਨਾਨੀ ਜਾਤ ਹੈਗੀ, ਅਸੀਂ ਕੀ ਕਹਿਣਾ, ਪਰ ਤਾਂ ਵੀ ਉਹਨਾਂ ਨੇ ਜੁੱਤੀਆਂ ਮਾਰੀਆਂ। ਮੁਲਾਜ਼ਮ ਮੌਕੇ ਤੇ ਹੋ ਕੇ ਵੀ ਜੇ ਤੂੰ ਗੱਲ ਕਰਨੀ ਤੂੰ ਪਿਆਰ ਨਾਲ ਬਹਿ ਕੇ ਵੀ ਗੱਲ ਕਰ ਸਕਦਾ ਸੀਗਾ, ਤੇਰਾ ਕੋਈ ਮਤਲਬ ਨਹੀਂ ਸੀਗਾ ਆਪਣੇ ਜਨਾਨੀ ਨਾਲ ਜੁੱਤੀਆਂ ਪਵਾਉਣ ਨੂੰ ਮੇਰੇ ਬੰਦੇ ਦਾ। ਮੰਨਦੇ ਕਿ ਨਹੀਂ ਤੁਸੀਂ ਆਹ ਗੱਲ ਨੂੰ? ਮੈਂ ਚਾਹੁੰਦੀ ਇਹਦੀ ਵਰਦੀ ਵੀ ਲੱਥ ਜਾਵੇ, ਇਹਦਾ ਮੁਲਾਜ਼ਮ ਹੋਣ ਦਾ ਕੀ ਫਾਇਦਾ? ਜੇ ਤੂੰ ਗੱਲ ਕਰਦਾ ਸੀਗਾ ਤੇ ਪਿਆਰ ਨਾਲ ਵੀ ਗੱਲ ਕਰ ਸਕਦਾ ਸੀਗਾ, ਐਦਾਂ ਨਹੀਂ ਕਿ ਤੂੰ ਮੁਲਾਜ਼ਮ ਹੋ ਕੇ ਜੁੱਤੀਆਂ ਪਵਾਵੇ। ਇਹ ਹਰ ਗਲੀ ਗੁਆਂਢ ਨਾਲ ਲੜਾਈ ਝਗੜਾ ਕਰਦੇ। ਮੈਂ ਚਾਹੁੰਦੀ ਇਹਨਾਂ ਨੂੰ ਇਹ ਪਿੰਡ ਵੀ ਕਢਵਾ ਦੇਣ, ਇੱਥੇ ਰਹਿਣ ਦੀ ਵਰਦੀ ਵੀ ਲੱਥ ਜਾਵੇ। ਮੈਨੂੰ ਇਨਸਾਫ ਚਾਹੀਦਾ, ਜਿੰਨਾ ਮੇਰੇ ਬੰਦੇ ਤੇ ਪੈਸਾ ਲੱਗਾ ਮੈਨੂੰ ਸਾਰਾ ਇਹਨਾਂ ਕੋਲ ਪੈਸਾ ਵੀ ਚਾਹੀਦਾ ਆ।
ਤਾਂ ਆਟੋ ਤੇ ਗੱਡੀ ਨੂੰ ਲੈ ਕੇ ਜਿਹੜਾ ਝਗੜਾ ਹੋਇਆ, ਜਿਹਦੇ ਵਿੱਚ ਪੰਜਾਬ ਪੁਲਿਸ ਦਾ ਮੁਲਾਜ਼ਮ ਉੱਥੇ ਪਹੁੰਚਦਾ ਹੈ।
ਹਾਂਜੀ, ਮੁਲਾਜ਼ਮ ਸੀਗਾ ਉੱਥੇ ਮੌਕੇ ਤੇ ਹੀ ਤੇ ਆਪਣੇ ਬੰਦੇ ਨਾਲ ਜੁੱਤੀਆਂ ਮਰਵਾ ਰਿਹਾ ਸੀਗਾ ਤੇ ਆਪ ਵੀ ਬੋਲ ਰਿਹਾ ਸੀਗਾ, ਜੇ ਤੇ ਮੁਲਾਜ਼ਮ ਸੀਗਾ ਨਾ, ਤੈਨੂੰ ਪਿਆਰ ਨਾਲ ਬਹਿ ਕੇ ਗੱਲ ਕਰਨੀ ਚਾਹੀਦੀ ਸੀਗੀ। ਮੈਂ ਤਾਂ ਚਾਹੁੰਦੀ ਇਹਦੀ ਵਰਦੀ ਲੱਥ ਜਾਵੇ, ਇਹਦਾ ਕੀ ਫਾਇਦਾ ਵਰਦੀ ਪਾਏ ਦਾ। ਮੇਰੇ ਦੋ ਬੱਚੇ ਹੈਗੇ ਆ, ਮੇਰੇ ਘਰ ਵਾਲੇ ਨੂੰ ਸੱਟ ਸਪੇਟ ਲੱਗ ਗਈ ਆ।
ਤਾਂ ਅਸੀਂ ਲਗਾ
ਹੁਣ ਮੇਰੇ ਕੋਈ ਜੀ ਕਮਾਉਣ ਵਾਲੇ ਨਹੀਂ ਹੈਗਾ, ਇਹਨਾਂ ਨੂੰ ਸੱਟ ਸਪੇਟ ਲੱਗ ਗਈ, ਕੌਣ ਕਮਾਊਗਾ? ਇਹ ਤੇ ਘਰ ਬਹਿ ਗਏ ਨਾ, ਇਹਨਾਂ ਨੂੰ ਸੱਟ ਸਪੇਟ ਲਾਤੀ ਆ, ਕੌਣ ਕਮਾਊਗਾ? ਮੇਰੇ ਦੋ ਬੱਚੇ ਹੈਗੇ, ਕੌਣ ਪਾਲੂਗਾ ਇਹਨਾਂ ਨੂੰ? ਮੈਂ ਚਾਹੁੰਦੀ ਮੈਨੂੰ ਸਾਰਾ ਖਰਚਾ ਦੇਣ ਜਦੋਂ ਤੱਕ ਮੇਰਾ ਆਦਮੀ ਠੀਕ ਨਹੀਂ ਹੁੰਦਾ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਕਿਸ ਤਰ੍ਹਾਂ ਜਿਹੜਾ ਪੰਜਾਬ ਪੁਲਿਸ ਦਾ ਮੁਲਾਜ਼ਮ ਵਰਦੀ ਦੇ ਵਿੱਚ ਪਹੁੰਚਦਾ ਹੈ ਤਾਂ ਉਸ ਦੀ ਘਰਵਾਲੀ ਵੀ ਉਸ ਦੇ ਨਾਲ ਵੀਡੀਓ ਦੇ ਵਿੱਚ ਦਿਖਾਈ ਦੇ ਰਹੀ ਹੈ। ਤਾਂ ਇਹਨਾਂ ਦੇ ਵੱਲੋਂ ਉੱਥੇ ਆ ਕੇ ਜੁੱਤੀਆਂ ਜਿਹੜੀਆਂ ਮਾਰਨ ਦੀ ਗੱਲ ਆ, ਉਹ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਹੀ ਜਾ ਰਹੀ ਹੈ ਕਿ ਜੁੱਤੀਆਂ ਜਿਹੜੀਆਂ ਨੇ ਆਪਣੀ ਘਰਵਾਲੀ ਦੇ ਵੱਲੋਂ ਇਹਨਾਂ ਨੂੰ ਮਾਰੀਆਂ ਗਈਆਂ ਨੇ, ਪਰ ਇਹਨਾਂ ਦੇ ਵੱਲੋਂ ਜਿਹੜੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ, ਉਸ ਤੋਂ ਬਾਅਦ ਹਜੇ ਤੱਕ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਹੋਈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਵੀਡੀਓ ਦੇ ਵਿੱਚ ਅਸੀਂ ਸਾਫ਼ ਤੌਰ ਤੇ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ। ਹਾਂਜੀ, ਆਹ ਵੀਡੀਓ ਦੇ ਵਿੱਚ ਆ ਗਈ ਆ ਜੀ।
ਇਹਨਾਂ ਨੇ ਮੇਰੇ ਬੰਦੇ ਨੂੰ ਧਮਕੀਆਂ ਵੀ ਲਾਈਆਂ ਸੀਗੀਆਂ। ਆਪਾਂ ਗਲੀ 'ਚ ਖਲੋਤੇ ਸੀਗੇ ਤੇ ਪੁਲਿਸ ਮੁਲਾਜ਼ਮ ਹੋ ਕੇ ਡੰਡਾ ਲੈ ਕੇ ਧਮਕੀਆਂ ਲਾ ਰਿਹਾ ਸੀਗਾ, ਆ ਤੈਨੂੰ ਬਾਈਪਾਸ ਵੀ ਕਰਨਾ, ਤੈਨੂੰ ਛੱਪੜ ਲਾ ਕੇ ਘੇਰਨਾ। ਇਹਨਾਂ ਧਮਕੀਆਂ ਦਿੱਤੀਆਂ ਆ ਤੇ ਜਦੋਂ ਇਹ ਆਟੋ ਚਲਾ ਰਹੇ ਸੀਗੇ, ਬੰਦੇ ਪਵਾ ਕੇ ਮਾਰਿਆ, ਕਹਿੰਦੇ ਤੈਨੂੰ ਗੋਲੀ ਗੋਲੀ ਨਾਲ ਭੁੰਨਣਾ ਆ। ਇਹ ਮੁਲਾਜ਼ਮ ਕਾਹਦਾ ਹੈਗਾ ਆ? ਫੈਸਲਾ ਕਰਾਉਣ ਵਾਲਾ ਆ ਜਿਹੜਾ ਗੋਲੀਆਂ ਨਾਲ ਭੁੰਨੂਗਾ? ਮੈਂ ਤਾਂ ਕਹਿੰਦੀ ਇਹਦੀ ਵਰਦੀ ਲੱਥ ਜਾਵੇ, ਕੁਛ ਨਾ ਰਵੇ ਇਹਦਾ। ਇਹੋ ਜਿਹੇ ਮੁਲਾਜ਼ਮ ਨੂੰ ਕੀ ਕਰਨਾ ਜਿਹੜਾ ਇਨਸਾਫ ਨਹੀਂ ਕਰ ਸਕਦਾ, ਆਪਣੇ ਜਨਾਨੀ ਕੋ ਜੁੱਤੀਆਂ ਪਵਾ ਕੇ ਮਾਰਦਾ ਮੇਰੇ ਬੰਦੇ ਨੂੰ। ਮੁੜ ਕੇ ਟੈਂਪੂ ਚਲਾ ਰਹੇ ਸੀਗੇ ਪੰਜ ਛੇ ਬੰਦਿਆਂ ਨੂੰ, ਮੰਨੂ ਉਹਨੇ ਵੀ ਕੁੱਟਿਆ, ਕਿੰਨੀਆਂ ਸੱਟ ਸਪੇਟ ਲਾਈਆਂ। ਮੈਨੂੰ ਇਨਸਾਫ ਚਾਹੀਦਾ, ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਤਾਂ ਤੁਹਾਡੇ ਵੱਲੋਂ ਕਿਹੜੇ ਥਾਣੇ ਦੇ ਵਿੱਚ ਸ਼ਿਕਾਇਤ ਕੀਤੀ ਗਈ ਹੈ ਜੀ?
ਬੱਲ ਕਲਾਂ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਹਾਲੇ ਕੋਈ ਵੀ ਨਹੀਂ ਆਇਆ। 4 ਵਜੇ ਦੀ ਇਹਨਾਂ ਨੂੰ ਸੱਟ ਸਪੇਟ ਲੱਗੀ ਹੈ, ਕੋਈ ਪੁਲਿਸ ਵਾਲਾ ਨਹੀਂ, ਨਾ ਕੋਈ ਸਰਪੰਚ, ਕੋਈ ਵੀ ਨਹੀਂ ਇੱਥੇ ਆਇਆ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਘਰ ਵਾਲੇ ਨੂੰ ਜਿਹੜੀ ਕੁੱਟਮਾਰ ਕੀਤੀ ਗਈ ਹੈ, ਤਾਂ ਕੱਲ ਤੋਂ ਹੀ ਉਹ ਹਸਪੀਟਲ ਦੇ ਵਿੱਚ ਦਾਖਲ ਨੇ। ਜੇਕਰ ਅਸੀਂ ਗੱਲ ਕਰੀਏ, ਪੰਜਾਬ ਪੁਲਿਸ ਦੇ ਮੁਲਾਜ਼ਮ ਹਾਲੇ ਤੱਕ ਥਾਣੇ ਦੇ ਵਿੱਚ ਨਹੀਂ ਪਹੁੰਚੇ। ਕਿਤੇ ਨਾ ਕਿਤੇ ਲੱਗਦਾ ਪਿਆ ਹੈ ਕਿ ਪੰਜਾਬ ਪੁਲਿਸ ਜ਼ਰੂਰ ਆਪਣੇ ਮੁਲਾਜ਼ਮ ਦਾ ਕਿਤੇ ਨਾ ਕਿਤੇ ਸਾਥ ਦਿੰਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਕਰਕੇ ਹਜੇ ਤੱਕ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਜਿਹੜੀ ਆ ਉਹ ਨਹੀਂ ਹੋਈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰੇ ਪਰਿਵਾਰਕ ਮੈਂਬਰ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ। ਇਹਨਾਂ ਦੇ ਵੱਲੋਂ ਆਪਣੇ ਮੋਬਾਈਲ ਫੋਨ ਦੇ ਵਿੱਚ ਵੀਡੀਓ ਜਿਹੜੀ ਆ ਉਹ ਬਣਾਈ ਗਈ ਹੈ, ਜੋ ਕਿ ਹੁਣ ਸਾਡੇ ਤੱਕ ਇਹਨਾਂ ਦੇ ਵੱਲੋਂ ਦਿਖਾਈ ਵੀ ਗਈ ਹੈ ਕਿ ਕਿਸ ਤਰ੍ਹਾਂ ਜਿਹੜਾ ਪੰਜਾਬ ਪੁਲਿਸ ਦਾ ਮੁਲਾਜ਼ਮ ਵਰਦੀ ਦੇ ਵਿੱਚ ਦਿਖਾਈ ਦੇ ਰਿਹਾ। ਤਾਂ ਨਾਲ ਹੀ ਇਹਨਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਉਸ ਦੀ ਘਰਵਾਲੀ ਦੇ ਵੱਲੋਂ ਜਿਹੜੀਆਂ ਜੁੱਤੀਆਂ ਨੇ ਉਹ ਮਾਰੀਆਂ ਜਾ ਰਹੀਆਂ ਨੇ, ਜੋ ਕਿ ਵੀਡੀਓ ਦੇ ਵਿੱਚ ਵੀ ਦਿਖਾਈ ਦੇ ਰਹੀਆਂ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਲਗਾਤਾਰ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਕਿਸ ਤਰ੍ਹਾਂ ਉੱਥੇ ਜਿਹੜੀ ਗੁੰਡਾਗਰਦੀ ਆ ਇਹ ਹੋਈ ਆ।
ਤਾਂ ਤੁਸੀਂ ਵੇਖਿਆ ਕਿ ਅਸੀਂ ਪੂਰੀ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਕਿਸ ਤਰ੍ਹਾਂ ਜਿਹੜੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਉੱਥੇ ਪਹੁੰਚਦੇ ਨੇ, ਤਾਂ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿਸ ਤਰ੍ਹਾਂ ਗੁੰਡਾਗਰਦੀ ਕੀਤੀ ਜਾ ਰਹੀ ਹੈ। ਤੇ ਜੇਕਰ ਅਸੀਂ ਗੱਲ ਕਰੀਏ ਪੰਜਾਬ ਪੁਲਿਸ ਦੇ ਮੁਲਾਜ਼ਮ ਦੀ, ਤਾਂ ਉਸ ਦੇ ਮੋਬਾਈਲ ਫੋਨ ਤੇ ਅਸੀਂ ਹੁਣ ਗੱਲਬਾਤ ਕਰਾਂਗੇ, ਜੋ ਕਿ ਪੰਜਾਬ ਪੁਲਿਸ ਦਾ ਮੁਲਾਜ਼ਮ ਜਿਹੜਾ ਉੱਥੇ ਦਿਖਾਈ ਦੇ ਰਿਹਾ ਸੀ, ਤਾਂ ਉਸ ਦਾ ਨੰਬਰ ਵੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਦਿੱਤਾ ਗਿਆ ਹੈ।
ਤੇ ਆਉਣ ਵਾਲੀਆਂ ਕਾਲਾਂ ਦੀ ਮੁਹੱਈਆ ਅਜੇ ਮੌਜੂਦ ਨਹੀਂ ਹੈ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਮੁਲਾਜ਼ਮ ਦੇ ਫੋਨ ਦੇ ਉੱਪਰ ਜ਼ਰੂਰ ਫੋਨ ਕਰਨ ਦੀ ਉਹਨਾਂ ਨੂੰ ਕੋਸ਼ਿਸ਼ ਕੀਤੀ ਹੈ, ਪਰ ਇਸ ਨੰਬਰ ਤੇ ਕੋਈ ਵੀ ਜਿਹੜਾ ਜਵਾਬ ਆ ਉਹ ਨਹੀਂ ਮਿਲ ਪਾਇਆ। ਤੇ ਜੇਕਰ ਅਸੀਂ ਗੱਲ ਕਰੀਏ, ਵੱਡੀ ਗਿਣਤੀ ਦੇ ਵਿੱਚ ਜਿਹੜੇ ਪਰਿਵਾਰਕ ਮੈਂਬਰ ਇੱਥੇ ਪਹੁੰਚੇ ਹੋਏ ਨੇ, ਇਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਗਏ ਨੇ ਕਿ ਜਿਹੜਾ ਪੰਜਾਬ ਪੁਲਿਸ ਦਾ ਮੁਲਾਜ਼ਮ ਆ, ਉਸ ਦੇ ਵੱਲੋਂ ਆਪਣੇ ਪਰਿਵਾਰ ਨੂੰ ਉੱਥੇ ਲਿਆ ਕੇ ਜਿਸ ਤਰ੍ਹਾਂ ਗੁੰਡਾਗਰਦੀ ਕੀਤੀ ਗਈ ਹੈ, ਤਾਂ ਇਹਨਾਂ ਦੇ ਜਿਹੜੇ ਪਰਿਵਾਰਕ ਮੈਂਬਰਾਂ ਦੇ ਨੌਜਵਾਨ ਨੂੰ ਸੱਟਾਂ ਪਿੱਟਾਂ ਮਾਰੀਆਂ ਗਈਆਂ ਨੇ, ਤਾਂ ਉਹ ਜ਼ਖਮੀ ਆ। ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਗਈ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.